ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਭੁੰਦੜ ਪਿੰਡ ਦੇ ਵਿੱਚ, ਹਲਕਾ ਗਿੱਦੜਬਾਹਾ ਦੇ ਵਿੱਚ, ਜਿੱਥੇ ਕਿ ਅਮਰੀਕ ਸਿੰਘ ਜੀ ਦੇ ਘਰ। ਆਓ ਆਪਾਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ ਮੀਡੀਆ ਵਾਲੇ ਜਿਹੜਾ ਸਾਡੇ ਨਗਰ ਚ ਆਏ ਹੋ, ਨਸ਼ਾ ਦੇ ਖਾਤਰ ਆਏ ਹੋ, ਨਸ਼ੇ ਦੇ ਬੰਦ ਕਰਾਉਣ ਦੀ ਖਾਤਰ ਆਏ ਹੋ। ਧੰਨਵਾਦ ਤੁਹਾਡਾ ਵੀ। ਪਹਿਲਾਂ ਧੰਨਵਾਦ ਚੈਨਲਾਂ ਦਾ ਕਰਨਾ ਚਾਹੀਦਾ ਜਿਹੜਾ ਇਹੋ ਜਿਹੀਆਂ ਚੀਜ਼ਾਂ ਨੂੰ ਪਿੰਡ 'ਚ ਨਸ਼ਾ ਬੰਦ ਕਰਾਉਂਦੀਆਂ, ਸ਼ਹਿਰਾਂ 'ਚ ਕਰਾਉਂਦੀਆਂ, ਪਿੰਡਾਂ 'ਚ ਬੰਦ ਕਰਾਉਂਦੀਆਂ। ਧੰਨਵਾਦ ਸਾਡਾ ਢਿੱਲੋਂ ਸਾਹਿਬ ਦਾ ਵੀ ਜਿਹੜਾ ਇਹ ਚੀਜ਼ ਨੂੰ ਅੱਗੇ ਲੈ ਕੇ ਨੇ ਕਦਮ ਚੱਕਿਆ। ਧੰਨਵਾਦ ਮਾਜਰਾ ਸਾਹਿਬ ਦਾ ਜਿਹੜਾ ਉਹ ਵੀ ਇਹ ਚੀਜ਼ ਨੂੰ ਚਲਾਉਂਦੇ ਆ। ਧੰਨਵਾਦ ਆਮ ਪਾਰਟੀ ਦੇ ਸਾਰੇ ਲੀਡਰਾਂ ਦਾ ਜਿਹੜਾ ਇਹ ਨਸ਼ੇ ਦੇ ਵਿਰੁੱਧ ਇਹ ਕਦਮ ਚੱਕਿਆ। ਜਿਹੜੇ ਨਸ਼ਾ ਸਾਡੇ ਅਠਾਰਾਂ ਵੀਹ ਸਾਲ ਦੇ ਬੱਚੇ ਆ ਜਾਂ ਜਵਾਨ ਮੁੰਡੇ ਆ ਜਾਂ ਬਚਪਨ ਤੋਂ ਉਹਨਾਂ ਨਸ਼ੇ ਦੇ ਵਿਰੁੱਧ ਨਸ਼ੇ ਦੇ ਨਾਲ ਲੱਗੇ ਹੋਏ ਆ, ਚਿੰਬੜੇ ਆ, ਜਿਹੜੇ ਖੇਡਾਂ ਤੋਂ ਪ੍ਰਭਾਵਿਤ ਹੋ ਗਏ ਆ, ਸਾਡੇ ਗਰਾਊਂਡ ਖਾਲੀ ਪਏ ਆ ਸਾਰੇ।
ਅੰਕਲ, ਜਿਵੇਂ ਪਹਿਲਾਂ ਗੇਮਾਂ ਹੁੰਦੀਆਂ ਸੀਗੀਆਂ, ਖੋ ਖੋ, ਕ੍ਰਿਕਟ, ਫੁੱਟਬਾਲ, ਬੱਚੇ ਦੌੜ ਲਗਾਉਂਦੇ ਸੀ ਸਵੇਰੇ ਉੱਠ ਕੇ। ਜਿਹੜੇ ਗਰਾਊਂਡ ਹੈ ਇਸ ਤਰ੍ਹਾਂ ਵਿਹਲੇ ਪਏ ਆ, ਕੀ ਕਹਿਣਾ ਚਾਹੋਗੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਪੰਦਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਲਈ?
ਅਸੀਂ ਇਹ ਚਾਹਣਾ ਚਾਹੁੰਦੇ ਇਹਨਾਂ ਗਰਾਊਂਡਾਂ ਖਾਲੀ ਹੋਣ ਦਾ ਕਾਰਨ ਸਾਡਾ ਨਸ਼ੇ ਦੇ ਬੱਚਿਆਂ ਦਾ ਖਿਆਲ ਹੋ ਗਿਆ।
ਹੂੰ ਹੂੰ
ਸਾਡੇ ਨਸ਼ੇ ਦੇ ਵਿਰੁੱਧ ਇਹ ਚੀਜ਼ ਚੱਲੀ ਆ। ਇਹ ਗਰਾਊਂਡ ਤਾਂ ਹੀ ਸਾਡੇ ਚੱਲਣਗੇ, ਸਾਡੇ ਬੱਚੇ ਨਸ਼ਾ ਛੱਡਣਗੇ ਤੇ ਖੇਡਣਗੇ।
ਹੂੰ
ਖੇਡਾਂ ਦਾ ਖਿਆਲ ਖੋ ਖੋ ਹੋਵੇ, ਦੌੜ ਹੋਵੇ, ਕਬੱਡੀ ਹੋਵੇ, ਗੋਲਾ ਹੋਵੇ, ਹਾਕੀ ਹੋਵੇ, ਫੁੱਟਬਾਲ ਹੋਵੇ, ਹਰ ਇੱਕ ਖੇਡ ਦੇ ਸਾਡੀਆਂ ਚਾਲੀ ਪੰਜਾਹ ਖੇਡਾਂ ਜਿਹੜੀਆਂ ਜੱਟ ਖੇਡਾਂ ਨੇ, ਇਹ ਬੱਚੇ ਉਹ ਉਹ ਖੇਡਾਂ 'ਚ ਆਉਣ, ਨਸ਼ੇ ਤਾਂ ਆਪੇ ਛੱਡੇ ਜਾਣਗੇ। ਜਦੋਂ ਅਸੀਂ ਚੀਜ਼ ਨੂੰ ਖਿਆਲ ਨਹੀਂ ਕਰਦੇ, ਇਹ ਖਿਆਲ ਸਾਡੇ ਜਿਹੜੇ ਸਰਪੰਚ ਨੇ ਬਣਦੇ, ਮੋਹਤਬਰ ਬਣਦੇ ਆ, ਮੈਂਬਰ ਬਣਦੇ ਆ ਜਾਂ ਪਿੰਡ ਦੇ ਸਾਡੇ ਮੋਹਤਬਰ ਬੰਦੇ ਆ, ਇਹ ਵੀ ਇਹ ਚੀਜ਼ ਦਾ ਨਹੀਂ ਖਿਆਲ ਦੇਣ। ਸਾਰੇ ਖਿਆਲ ਦੇਣ ਤਾਂ ਨਸ਼ੇ ਦੇ ਵਿਰੁੱਧ ਜੋ ਸਰਕਾਰ ਨੇ ਚਲਾਇਆ, ਅਸੀਂ ਹੁਣ ਪਿੰਡ ਵਾਲੇ ਵੀ ਸਾਥ ਦੇਈਏ, ਸਾਰੇ ਨਸ਼ਾ ਬੰਦ ਕਰਾਈਏ।
ਹੂੰ
ਨਸ਼ੇ ਦੇ ਖਾਤਰ ਸਾਰੀ ਸਾਰਾ ਤਨ ਮਨ ਧਨ ਲਾਈਏ ਅਸੀਂ।
ਹੂੰ
ਜਿਵੇਂ ਤੁਸੀਂ ਪਿੰਡਾਂ ਜਾਂਦੇ ਜੀ, ਚੈਨਲ ਵਾਲੇ ਵੀ ਤੁਹਾਡਾ ਵੀ ਧੰਨਵਾਦ ਆ, ਚੈਨਲ ਲੈ ਕੇ ਆਉਣੇ ਆ, ਪੁੱਛਦੇ ਦੱਸਦੇ ਹੋ ਵੀ ਨਸ਼ਾ ਕਿਵੇਂ ਆ। ਅਸੀਂ ਤੁਹਾਨੂੰ ਦੱਸੀਏ, ਸੱਚਾਈ ਦੱਸੀਏ, ਅਸੀਂ ਝੂਠ ਨਾ ਮਾਰੀਏ ਵੀ ਨਸ਼ਾ ਹੈਗਾ, ਵਿਕਦਾ ਜਾਂ ਨਹੀਂ ਵਿਕਦਾ, ਮੁੰਡੇ ਖਾਂਦੇ, ਜਿਹੜਾ ਨਸ਼ਾ ਖਾਂਦੇ ਉਹਦਾ ਵੀ ਦੱਸੀਏ ਅਸੀਂ ਅਸੀਂ ਨਸ਼ਾ ਖਾਂਦੇ ਆ ਜੀ।
ਹੂੰ। ਅੰਕਲ, ਮੈਂ ਮੇਰੇ ਸੁਣਨ ਚ ਆਈ ਗੱਲ ਵੀ ਤੁਸੀਂ ਪਿੰਡ ਦੇ ਵਿੱਚ ਘਰ ਘਰ ਜਾ ਕੇ ਤੁਹਾਡੇ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਨਸ਼ੇ ਵਾਲਿਆਂ ਨੂੰ ਵੀ ਨਸ਼ਾ ਛੱਡੋ।
ਅਸੀਂ ਜੀ ਘਰ ਘਰ ਜਿਹੜੇ ਸੱਜਣ ਜਾਂਦੇ ਨੇ ਉਹਨਾਂ ਸਾਰੇ ਸੱਜਣ ਹੱਥ ਵੀ ਜੋੜਦਾ, ਸ਼ਰਾਬ ਵੀ ਛੱਡੋ, ਗੋਲੀਆਂ ਵੀ ਛੱਡੋ, ਫੀਮ ਵੀ ਛੱਡੋ, ਕੋਈ ਚੀਜ਼ ਨਸ਼ਾ ਨਾ ਖਾਓ।
ਹਾਂ। ਹੂੰ ਹੂੰ
ਨਸ਼ਾ ਇਕੱਲਾ ਰੋਟੀ 'ਚ ਬੜਾ, ਨਾਮ 'ਚ ਬੜਾ ਨਸ਼ਾ, ਕੰਮ ਕਰਨ 'ਚ ਬੜਾ ਨਸ਼ਾ, ਕਿਸੇ ਤੁਹਾਡੇ ਨਾਲ ਗੱਲਾਂ ਬਾਤਾਂ ਜਿਵੇਂ ਤੁਹਾਡੇ ਨਾਲ ਗੱਲਾਂ ਕਰ, ਇਹ 'ਚ ਵੀ ਨਸ਼ਾ।
ਹੂੰ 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 ਹੂੰ
ਨਸ਼ਾ ਹਰ ਇੱਕ ਚੀਜ਼ 'ਚ ਆਈ। ਨਸ਼ਾ ਸਿਰਫ ਦੂਜੇ ਨਸ਼ੇ ਦੇ ਲਾਗੇ ਜਿਹੜੇ ਸਾਡਾ ਸਰੀਰ ਸਰੀਰ ਨੂੰ ਤੰਗੀ ਦੇਵੇ।
ਹੂੰ
ਅਸੀਂ ਉਹ ਚੰਗੀਆਂ ਗੱਲਾਂ ਪਾਸੇ ਜਾਂ ਖੇਡਾਂ ਪਿੱਛੇ ਗਰਾਊਂਡ ਖੇਡਦਾ ਵੀ ਨਸ਼ਾ, ਜੋ ਖੇਡੇ ਤਾਂ ਬੱਚਾ ਫਸਟ ਆਉਂਦਾ, ਉਹਦੇ ਮਾਪਿਓ ਵੀ ਤੋਂ ਮਾਪਿਆਂ ਨੂੰ ਵੀ ਨਸ਼ਾ।
ਹੂੰ
ਇਹ ਅਸੀਂ ਸਾਡੀਆਂ ਚੀਜ਼ਾਂ ਬੰਦ ਤਾਂ ਹੋ ਕੇ ਸਾਡੇ ਬੱਚੇ ਸ- ਨਸ਼ੇ ਦੇ ਨਾਲ ਲੱਗ ਗਏ।
ਹੂੰ
ਇਹ ਸਰਕਾਰ ਚੰਗੀ ਆ, ਸਾਡਾ ਢਿੱਲੋਂ ਸਾਹਿਬ ਚੰਗਾ, ਜਿਹੜਾ ਇਹ ਨਸ਼ੇ ਦੇ ਵਿਰੁੱਧ ਇਹਨਾਂ ਕਦਮ ਉਠਾਏ ਆ। ਇਹਦਾ ਭਤੀਜਾ ਆਪਣਾ ਅਭੈ ਢਿੱਲੋਂ ਸਾਹਿਬ, ਉਹ ਵੀ ਪਿੰਡਾਂ 'ਚ ਆਉਂਦਾ। ਸਾਡੇ ਐਸ ਐਸ ਡੀਐਸਪੀ, ਉਹ ਵੀ ਦੋ ਤਿੰਨ ਵਾਰ ਗੇੜਾ ਮਾਰ ਕੇ ਗਏ, ਨਸ਼ੇ ਵਿਰੁੱਧ ਉਹਨਾਂ ਲਾਇਆ ਕੈਂਪ ਵੀ ਲਾਇਆ ਸੀ, ਜਾਗਰੂਕ ਲੋਕਾਂ ਨੂੰ ਕਰਦੇ ਆ। ਇਸੇ ਸਾਡਾ ਐਸਐਚਓ ਵੀ, ਉਹ ਵੀ ਚੰਗਾ, ਉਹ ਵੀ ਸਾਡੇ ਪਿੰਡ ਆਇਆ, ਦੋ ਤਿੰਨ ਵਾਰ ਗੇੜੇ ਮਾਰ ਕੇ ਗਿਆ, ਨਸ਼ੇ ਵਿਰੁੱਧ ਕੈਂਪ ਲਾਇਆ ਰੱਖੇ ਉਹਨਾਂ। ਉਹ ਸਾਰੇ ਨਸ਼ੇ ਵਿਰੁੱਧ ਆਉਂਦੇ ਹੀ ਪਿੰਡ 'ਚ ਪੁਲਿਸ ਵਾਲੇ ਵੀ ਆਉਂਦੇ ਆ। ਧੰਨਵਾਦ ਉਹਨਾਂ ਅਫਸਰਾਂ ਦਾ ਜਿਹੜੇ ਕੋਈ ਪਿੰਡਾਂ 'ਚ ਆਉਂਦੇ ਆ। ਧੰਨਵਾਦ ਸਾਡੇ ਐਮਐਲਏ ਸਾਹਿਬ ਦਾ, ਜਿਹੜਾ ਇਹ ਚੀਜ਼ ਨੂੰ ਛਕਾਇਆ, ਨਸ਼ੇ ਵਿਰੁੱਧ ਇਹਨਾਂ ਨੂੰ ਲਾਇਆ ਚੀਜ਼ ਨਸ਼ਾ ਛੱਡਣ। ਪਰ ਨਸ਼ਾ ਹੀ ਤਾਂ ਛੁੱਟ ਸਕਦਾ ਜੇ ਅਸੀਂ ਉਹਨਾਂ ਦਾ ਸਾਥ ਦੇਈਏ ਤਾਂ। ਐਮਐਲਏ ਮਾਜਰਾ ਸਾਹਿਬ, ਉਹ ਵੀ ਚੰਗਾ, ਇੱਥੇ ਸਾਡੇ ਇਲੈਕਸ਼ਨ 'ਚ ਆਇਆ ਸੀ, ਸਪੋਰਟ ਕਰਕੇ ਗਏ, ਉਹ ਵੀ ਚੀਜ਼ ਨੂੰ ਲੈਂਦੇ ਆ। ਬਹੁਤ ਬਹੁਤ ਧੰਨਵਾਦ ਮਾਜਰਾ ਸਾਹਿਬ ਦਾ ਵੀ, ਜਿਹੜਾ ਇਹ ਚੀਜ਼ਾਂ ਨੂੰ ਲੈ ਕੇ ਐਮਐਲਏ ਬਣੇ ਜਿਹੜੇ ਆਮ ਪਾਰਟੀ ਦਾ, ਮੁੱਖ ਮੁੱਖ ਮੰਤਰੀ ਵੀ ਆ, ਆਪਣੇ ਲੀਡਰ ਸਮਾਨ ਵੀ ਆ, ਜਿਹੜੇ ਸਾਡੇ ਮਿਨਿਸਟਰ ਆ ਉਹ ਵੀ ਆ, ਜਿੰਨੇ ਨਸ਼ੇ ਦੇ ਵਿਰੁੱਧ ਕਦਮ ਚੱਕਣ, ਨਸ਼ਾ ਛਡਾਉਣ, ਸਾਡੇ ਬੱਚਿਆਂ ਨੂੰ ਨਸ਼ੇ ਤੋਂ ਪ੍ਰੇਰਿਤ ਸਾਫ ਸੁਥਰੇ ਬਚਾ ਦੇਣ, ਉਹ ਬੰਦਾ ਕਾਮਯਾਬ ਸਾਡਾ ਬੱਚਾ ਹੋਏਗਾ, ਖੇਡਾਂ ਕੰਨੀ ਧਿਆਨ ਦੇਗਾ, ਤਾਂ ਹੀ ਤੇ ਖੇਡਾਂ 'ਚ ਵਾਧਾ ਹੋਏਗਾ। ਫਿਰ ਖੇਡਾਂ 'ਚ ਨੌਕਰੀਆਂ ਵੀ ਦੇਣ, ਲਾਲਚ ਵੀ ਦਿਓ ਇਹਨਾਂ ਥੋੜਾ ਬਾਲਾ ਬੱਚਿਆਂ ਨੂੰ। ਜਿਹੜਾ ਲਾਲਚ ਸਰਕਾਰ ਦੇਵੇ ਵੀ ਕੋਈ ਬੱਚਾ ਫਸਟ ਆਏਗਾ, ਉਹਨੂੰ ਅਸੀਂ ਆਹ ਚੀਜ਼ ਦਿਆਂਗੇ, ਅਸੀਂ ਆਹ ਚੀਜ਼ ਦਿਆਂਗੇ, ਬੱਚਿਆਂ ਨੂੰ ਕੋਈ ਨਾ ਕੋਈ ਚੀਜ਼ ਦੇਣ, ਚਾਪੇ ਬੱਚੇ ਵੀ ਇੱਧਰ ਨੂੰ ਪਾਲਾ ਖੇਡਾਂ ਕੰਨੀ ਲੱਗਣ ਤੇ ਸਰੀਰ ਕੰਨੀ ਉਹ ਤਾਕਤ ਆਵੇ। ਸਾਡੇ ਐਮਐਲਏ ਦਾ ਵੀ, ਮਿਨਿਸਟਰਾਂ ਦਾ ਵੀ ਇੱਧਰ ਖਿਆਲ ਹੋਣਾ ਚਾਹੀਦਾ, ਸਾਡੇ ਇਲਾਕੇ ਵਾਸੀਆਂ ਪਿੰਡਾਂ ਦਾ ਵੀ ਸਾਡਾ ਖਿਆਲ ਹੋਵੇ। ਨਸ਼ੇ ਨੂੰ ਖਤਮ ਕਰੀਏ ਅਸੀਂ। ਨਸ਼ਾ ਖਤਮ ਤਾਂ ਹੁੰਦਾ ਜੇ ਅਸੀਂ ਕਰਾਈਏ, ਪਿੰਡ ਵਾਲੇ ਪਿੰਡ ਵਾਲੇ ਪੂਰਾ ਸਾਥ ਦੇਣ, ਮੇਰੇ ਭਰਾ ਹੋਰ ਵੀ ਦੇਣ, ਸਰਪੰਚ ਦੇਣ, ਮੈਂਬਰ ਦੇਣ, ਹੋਰ ਮੋਹਤਬਰ ਪੁਰਾਣੇ ਸਰਪੰਚ ਦੇਣ। ਕੋਈ ਪਾਰਟੀ ਦਾ ਸਾਡਾ ਵਰਕਰ ਆ, ਕਿਸੇ ਪਾਰਟੀ ਨਾਲ ਸੰਬੰਧ ਰੱਖਦਾ, ਅਕਾਲੀਆਂ ਨਾਲ ਰੱਖਦਾ, ਕਾਂਗਰਸ ਨਾਲ ਰੱਖਦਾ, ਕਿਸੇ ਨਾਲ ਰੱਖਦਾ, ਮੈਂ ਉਹ ਚੀਜ਼ ਨੂੰ ਨਹੀਂ ਲੈ ਕੇ ਜਾਂਦਾ। ਅਸੀਂ ਤਾਂ ਨਸ਼ੇ ਦੇ ਵਿਰੁੱਧ ਆ ਵੀ ਨਸ਼ਾ ਬੰਦ ਹੋਵੇ ਸਾਡੇ ਪਿੰਡਾਂ ਚੋਂ। ਜੇ ਆਮ ਪਾਰਟੀ ਨੇ ਚੱਕਿਆ, ਇਹਨਾਂ ਕਦਮ ਚੱਕਿਆ, ਇਹਨਾਂ ਸਾਥ ਲੋਕ ਦੇਣ। ਧੰਨਵਾਦ ਇਹਨਾਂ ਦਾ ਸਾਰੇ ਲੀਡਰਾਂ ਦਾ ਮੈਂ ਕਰਨਾ, ਜਿਨ੍ਹਾਂ ਨੇ ਨੇ ਇੱਕ ਨੌਜਵਾਨ ਪੀੜ੍ਹੀ ਨੂੰ ਬਚਾਉਣ ਵਾਸਤੇ ਕਦਮ ਚੱਕਿਆ।
ਦੇਖੋ, ਆਪਾਂ ਪਹੁੰਚੇ ਇੱਥੇ ਭੁੰਦੜ ਪਿੰਡ ਦੇ ਵਿੱਚ ਅਮਰੀਕ ਸਿੰਘ ਜੀ ਦੇ ਘਰ। ਉਹਨਾਂ ਨੇ ਬਹੁਤ ਵਧੀਆ ਸੁਝਾਅ ਦਿੱਤੇ ਔਰ ਉਹਨਾਂ ਨੇ ਕਿਹਾ ਵੀ ਲੋਕਾਂ ਨੂੰ ਰਲ ਮਿਲ ਕੇ ਰਲ ਮਿਲ ਕੇ ਸਾਥ ਦੇਣਾ ਚਾਹੀਦਾ ਹੈ।
ਰਲ ਮਿਲ ਕੇ ਸਾਰਾ
ਸ਼੍ਰੀ ਮੁਕਤਸਰ ਸਾਹਿਬ ਤੋਂ ਵਿਸ਼ਾਲ ਕੁਮਾਰ ਦੀ ਰਿਪੋਰਟ।